ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਗੱਲ ਕਰਦੇ ਹਾਂ ਜਿਮਨੀ ਚੋਣ ਹਲਕਾ ਲੁਧਿਆਣਾ ਪੱਛਮੀ ਦੀ। ਸ਼੍ਰੋਮਣੀ ਅਕਾਲੀ ਦਲ ਨੇ ਮਹੇਸ਼ ਇੰਦਰ ਗਰੇਵਾਲ ਨੂੰ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰ ਦੇਣਾ ਹੈ 12 ਅਪ੍ਰੈਲ ਸ਼ਾਮ ਨੂੰ। ਪਹਿਲਾਂ ਪ੍ਰਧਾਨ ਬਣੇਗਾ ਸ਼੍ਰੋਮਣੀ ਅਕਾਲੀ ਦਲ ਦਾ, ਪ੍ਰਧਾਨ ਵੱਲੋਂ ਹੀ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਉਤਾਰਿਆ ਜਾਵੇਗਾ। ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਕਿ ਹੌਬੀ ਧਾਲੀਵਾਲ, ਕਿਉਂਕਿ ਉਹ ਰਵਨੀਤ ਬਿੱਟੂ ਦੇ ਖਾਸਮ ਖਾਸ ਨੇ। ਕਾਂਗਰਸ ਪਾਰਟੀ ਨੇ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਹੈ। ਭਾਰਤ ਭੂਸ਼ਣ ਆਸ਼ੂ ਆਲਰੇਡੀ ਦੋ ਵਾਰ ਇਸ ਹਲਕੇ ਦੇ ਵਿੱਚੋਂ ਉਹ ਵਿਧਾਇਕ ਰਹਿ ਚੁੱਕੇ ਨੇ। ਜੇ ਗੱਲ ਕਰੀਏ ਸੰਜੀਵ ਅਰੋੜਾ ਦੀ, ਸੰਜੀਵ ਅਰੋੜਾ ਜਿਹੜੇ ਨੇ ਉਹ ਪੈਰਾਸ਼ੂਟ ਰਾਹੀਂ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਮੌਜੂਦਾ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਮੈਂਬਰ ਨੇ। ਜਿਸ ਤਰ੍ਹਾਂ ਕੱਲ੍ਹ ਦੇ ਡਰੇ ਹੋਏ ਨੇ ਭਾਰਤ ਭੂਸ਼ਣ ਆਸ਼ੂ। ਭਾਰਤ ਭੂਸ਼ਣ ਆਸ਼ੂ ਨੇ ਕੱਲ੍ਹ ਜਿਹੜੀ ਹੈ ਮੀਟਿੰਗ ਕੀਤੀ, ਘਰਾਂ ਦੇ ਵਿੱਚ ਜਾ ਕੇ ਉਹਨਾਂ ਨੇ ਕਿਹਾ ਕਿ ਕਿਸੇ ਵੀ ਸਮੇਂ ਮੇਰੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਜਿਹੜੇ ਅਫਸਰ ਮੈਨੂੰ ਜਾਣਦੇ ਸੀ ਉਹਨਾਂ ਸਾਰਿਆਂ ਦੇ ਤਬਾਦਲੇ ਕਰ ਦਿੱਤੇ ਗਏ ਨੇ। ਆਮ ਆਦਮੀ ਪਾਰਟੀ ਨੇ ਆਪਣੇ ਖਾਸਮ ਖਾਸ ਅਧਿਕਾਰੀ ਚੋਣ ਲੜਨ ਤੋਂ ਪਹਿਲਾਂ ਹੀ ਇੱਥੇ ਲਾ ਦਿੱਤੇ ਨੇ। ਹਾਲਾਂਕਿ ਉਹਨਾਂ ਕਿਹਾ ਧਾਂਦਲੀ ਕੀਤੀ ਗਈ, ਵੱਡੇ ਘਪਲੇ ਕੀਤੇ ਗਏ, ਖਾਸ ਕਰਕੇ ਵੋਟਰ ਸੂਚੀਆਂ ਦੇ ਵਿੱਚ, ਜਿਹੜੀ ਮੈਂ ਆਲਰੇਡੀ ਚੋਣ ਕਮਿਸ਼ਨ ਨੂੰ ਦੇ ਦਿੱਤੀ ਹੈ। ਚੋਣ ਕਮਿਸ਼ਨ ਇਸ ਤੇ ਕੀ ਐਕਸ਼ਨ ਲੈਂਦਾ ਹੈ, ਉਹ ਤਾਂ ਬਾਅਦ ਦੀ ਗੱਲ ਹੈ। ਹੌਬੀ ਧਾਲੀਵਾਲ ਜੇਕਰ ਭਾਰਤੀ ਜਨਤਾ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਆਉਂਦੇ ਨੇ ਤਾਂ ਨਤੀਜੇ ਕੁਝ ਹੋਰ ਹੋਣਗੇ, ਕਿਉਂਕਿ ਹੌਬੀ ਧਾਲੀਵਾਲ ਐਜ਼ ਏ ਐਕਟਰ ਨੇ, ਐਜ਼ ਏ ਇੱਕ ਸਮਾਜ ਸੇਵੀ ਵੀ ਨੇ, ਕਿਰਦਾਰ ਬਹੁਤ ਵਧੀਆ ਹੈ। ਹਾਲਾਂਕਿ ਉਹਨਾਂ ਨੂੰ ਖਾਸੇ ਬੰਦੇ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਹੌਬੀ ਧਾਲੀਵਾਲ ਨੂੰ ਵੋਟ ਪਵੇਗੀ ਹਿੰਦੂ ਭਾਈਚਾਰੇ ਦੀ, ਖਾਸ ਕਰਕੇ ਹਲਕਾ ਲੁਧਿਆਣਾ ਪੱਛਮੀ ਤੋਂ। ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ ਦੀ, ਸ਼੍ਰੋਮਣੀ ਅਕਾਲੀ ਦਲ ਨੂੰ ਆਧਾਰ ਬਣਾਉਣ ਦੇ ਲਈ ਜਲਦੀ ਤੋਂ ਜਲਦੀ ਆਪਣਾ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰਨਾ ਪਵੇਗਾ ਤੇ ਬਾਗੀ ਧੜੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਪੰਜ ਮੈਂਬਰੀ ਕਮੇਟੀ ਤੇ ਸੁਖਬੀਰ ਸਿੰਘ ਬਾਦਲ ਨੂੰ ਖੁਦ, ਇਕੱਠੇ ਤਿੰਨਾਂ ਧਿਰਾਂ ਨੂੰ ਮਿਲ ਕੇ ਜੇਕਰ ਮਿਲ ਕੇ ਚੋਣ ਲੜੀ ਜਾਂਦੀ ਹੈ ਤਾਂ ਨਤੀਜੇ ਬੜੇ ਵਧੀਆ ਹੋ ਸਕਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਵਿੱਚ ਆ ਜਾਣ। ਲੇਕਿਨ ਇਧਰ ਸੰਜੀਵ ਅਰੋੜਾ ਦੇ ਹੌਸਲੇ ਬੁਲੰਦ ਨੇ, ਕਿਉਂਕਿ ਸਭ ਤੋਂ ਪਹਿਲਾਂ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਭਾਰਤ ਭੂਸ਼ਣ ਆਸ਼ੂ ਕਹਿ ਰਹੇ ਨੇ, ਮੈਂ ਕਿਸੇ ਸਮੇਂ ਵੀ ਮੇਰੀ ਗ੍ਰਿਫਤਾਰੀ ਹੋ ਸਕਦੀ ਹੈ, ਮੈਂ ਜੇਲ੍ਹ ਵਿੱਚ ਚਲਾ ਜਾਵਾਂਗਾ, ਤੁਸੀਂ ਵੋਟ ਪਾਉਣੀ ਹੈ, ਮੈਂ ਤੁਹਾਡੀ ਜੰਗ ਜਿਹੜੀ ਹੈ ਉਹ ਜੇਲ੍ਹ ਦੇ ਵਿੱਚੋਂ ਬਹਿ ਕੇ ਲੜਾਂਗਾ। ਕੀ ਭਾਰਤ ਭੂਸ਼ਣ ਆਸ਼ੂ ਇਸ ਗੱਲ ਦਾ ਪਤਾ ਲੱਗ ਗਿਆ ਹੈ ਕਿ ਕਿਸੇ ਵੀ ਸਮੇਂ ਮੇਰੀ ਗ੍ਰਿਫਤਾਰੀ ਹੋ ਸਕਦੀ ਹੈ? ਯਾਨੀ ਕਿ ਪੂਰੀ ਤਰ੍ਹਾਂ ਘਮਾਸਾਨ ਦਾ ਯੁੱਧ ਹੋਵੇਗਾ।
ਚਾਹੇ ਉਹ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਹੈ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਹੈ, ਭਾਰਤੀ ਜਨਤਾ ਪਾਰਟੀ ਹੈ, ਕਾਂਗਰਸ ਪਾਰਟੀ ਹੈ, ਇਹਨਾਂ ਸਾਰੀਆਂ ਪਾਰਟੀਆਂ ਦਾ ਅੱਡੀ ਚੋਟੀ ਦਾ ਜ਼ੋਰ ਲੱਗੇਗਾ। ਇਹਨਾਂ ਨੂੰ ਪੂਰਾ ਤਾਮ ਝਾਮ ਝੋਕਣਾ ਪਵੇਗਾ। ਤਾਮ ਝਾਮ ਝੋਕਣ ਤੋਂ ਬਗੈਰ ਸੀਟ ਜਿਹੜੀ ਆਸਾਨੀ ਨਾਲ ਨਹੀਂ ਜਿੱਤੀ ਜਾ ਸਕਦੀ। ਵੈਸੇ ਤਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਕਹਿ ਰਹੇ ਨੇ, ਇਹ ਤਾਂ ਸੀਟ ਸਾਡੀ ਹੈ, ਗੁਰਪ੍ਰੀਤ ਗੋਗੀ ਜੇ ਨਾ ਪੂਰਾ ਹੁੰਦਾ ਤਾਂ ਇਹ ਸੀਟ ਤੇ ਤਾਂ ਜਿਮਨੀ ਚੋਣ ਹੋਣੀ ਨਹੀਂ ਸੀ, ਯਾਨੀ ਕਿ ਇਸ ਕਰਕੇ ਸਾਡੀ ਜੀ ਸੀਟ ਹੈ। ਇੱਕ ਲਾਲਚ ਦਿੱਤਾ ਜਾ ਰਿਹਾ ਹੈ ਆਮ ਆਦਮੀ ਪਾਰਟੀ ਵੱਲੋਂ ਕਿ ਸੰਜੀਵ ਅਰੋੜਾ ਨੂੰ ਅਸੀਂ ਮੰਤਰੀ ਬਣਾਵਾਂਗੇ, ਕਿ ਹਲਕਾ ਲੁਧਿਆਣਾ ਪੱਛਮੀ ਦੇ ਲੋਕਾਂ ਨੂੰ ਮੰਤਰੀ ਮਿਲੇਗਾ ਰਹਿੰਦੇ ਸਮੇਂ ਦੀ। ਹੋ ਸਕਦਾ ਹੈ ਕਿ ਇਸ ਲਾਲਚ ਦੇ ਵਿੱਚ ਆ ਕੇ ਹਲਕਾ ਲੁਧਿਆਣਾ ਦੇ ਲੋਕ ਜਿਹੜੇ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾ ਦੇਣ। ਪਹਿਲੇ ਨੰਬਰ ਤੇ ਆਮ ਆਦਮੀ ਪਾਰਟੀ ਹੈ, ਦੂਜੇ ਨੰਬਰ ਤੇ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਹੋਣਗੇ, ਤੀਜੇ ਨੰਬਰ ਤੇ ਸ਼੍ਰੋਮਣੀ ਅਕਾਲੀ ਦਲ ਹੋ ਸਕਦੀ ਹੈ ਤੇ ਚੌਥੇ ਨੰਬਰ ਤੇ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਹੋਵੇਗੀ। ਧੰਨਵਾਦ।